ਮੋਟਰਸਾਈਕਲ ਉੱਤੇ ਆਉਂਦਾ ਪੁੱਤ ਸਰਦਾਰਾਂ ਦਾ। ਉਹ ਚਾਰ ਦਿਨਾਂ ਦੀ ਐ ਜ਼ਿੰਦਗਾਨੀ, ਹੁੰਦਾ ਰੂਪ ਭਰਾਉਣਾ ਵੀ ਅੱਜ ਮੈਂ, ਵੀ ਅੱਜ ਮੈਂ। ਕਾਲੀ ਐਨਕ ਨਾ ਲਾਇਆ ਕਰਨੀ, ਤੂੰ ਪਹਿਲਾਂ ਹੀ ਸੋਹਣੀ ਆ।
ਪੰਜਾਬੀ ਗੀਤਾਂ ਵਿੱਚ ਬਹੁਤ ਥੋੜੇ ਗਾਉਣ ਵਾਲੇ ਨੇ ਜਿਨ੍ਹਾਂ ਨੇ ਪੰਜਾਬੀ ਸੱਭਿਆਚਾਰ ਨੂੰ ਪ੍ਰਫੁੱਲਤ ਕਰਨ ਦੇ ਨਾਲ-ਨਾਲ ਦਸਤਾਰ ਨੂੰ ਵੀ ਪ੍ਰਫੁੱਲਤ ਕੀਤਾ। ਮਲਕੀਤ ਸਿੰਘ ਗੋਲਡਨ ਸਟਾਰ ਇੱਕ ਇਹੋ ਜਿਹਾ ਨਾਂ ਹੈ ਜਿਨ੍ਹਾਂ ਨੇ ਜਦੋਂ ਬਰਤਾਨੀਆ ਤੋਂ ਕੁਝ ਗੀਤ ਗਾਏ ਤੇ ਦੁਨੀਆ ਭਰ ਦੇ ਵਿੱਚ ਉਹ ਮਸ਼ਹੂਰ ਹੋਏ। ਅੱਜ ਮਲਕੀਤ ਸਿੰਘ ਜੀ ਸਾਡੇ ਵੈਂਕੂਵਰ ਵਿੱਚ ਆਏ ਹੋਏ ਨੇ, ਉਹਨਾਂ ਨਾਲ ਗੱਲਬਾਤ ਹੋਏਗੀ। ਜੀ ਹਾਂ ਬਾਈ, ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ, ਮਿਹਰਬਾਨੀ, ਔਰ ਸਾਰੇ ਤੁਹਾਡੇ ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਤੇ ਅਸੀਂ ਸੁਣ ਰਹੇ ਹਾਂ ਕਿ ਸਪੇਨ, ਫਰਾਂਸ, ਆਲੇ ਦੁਆਲੇ ਇੰਗਲੈਂਡ ਦੇ ਬੜੇ ਵੱਡੇ ਯੂਰਪੀਅਨ ਫੈਸਟੀਵਲ ਹੋ ਰਹੇ ਨੇ ਔਰ ਉਹਦੇ ਵਿੱਚ ਤੁਸੀਂ ਇਕੱਲੇ ਪੱਗ ਵਾਲੇ ਗਾਉਣ ਵਾਲੇ ਹੁੰਦੇ ਹੋ।
ਹਾਂਜੀ, ਬਿਲਕੁਲ ਬਿਲਕੁਲ ਜੀ, ਬੜਾ ਕਈ ਵਾਰੀ ਮਾਣ ਮਹਿਸੂਸ ਕਰੀਦਾ ਇਸ ਗੱਲ ਨੂੰ ਕਿ ਵੱਡੇ ਵੱਡੇ ਜਿੰਨੇ ਵੀ ਫੈਸਟੀਵਲ ਯੂਰਪ ਦੇ ਹੁੰਦੇ ਨੇ, ਵੈਸੇ ਤਾਂ ਅਸੀਂ ਇੰਗਲੈਂਡ 'ਚ ਬਹੁਤ ਬਿਜ਼ੀ ਹੁੰਦੇ ਹਾਂ, ਪਰ ਕਈ ਵਾਰੀ ਸਮਟਾਈਮ ਜਿੱਦਾਂ ਇਹ ਵੀਕਐਂਡ ਤੇ ਜਿਹੜੇ ਗੋਰਿਆਂ ਦੇ ਫੈਸਟੀਵਲ ਹੁੰਦੇ, ਉਹਨਾਂ ਵਿੱਚ ਜਦੋਂ ਪਰਫਾਰਮ ਕਰੀਦਾ ਤੇ ਕਈ ਵਾਰੀ ਉਹਨਾਂ ਨੂੰ ਇੰਗਲਿਸ਼ ਵੀ ਨਹੀਂ ਸਮਝ ਲੱਗਦੀ, ਜਿਹੜੇ ਜਿਵੇਂ ਇਟਾਲੀਅਨ ਜਾਂ ਸਪੈਨਿਸ਼ ਪੀਪਲ ਹੈ, ਤੇ ਉਹ ਪੰਜਾਬੀ ਮਿਊਜ਼ਿਕ ਨੂੰ ਇੰਨਾ ਪਸੰਦ ਕਰਦੇ ਵੀ ਮੇਰੇ ਨਾਲ ਕਈ ਵਾਰੀ ਗਾਉਂਦੇ ਨੇ ਗੁੜ ਨਾਲੋਂ ਇਸ਼ਕ ਮਿੱਠਾ ਹੋ ਹੋ ਹਾਏ ਹਾਏ ਐਂਡ ਤੂਤਕ ਤੂਤਕ ਤੂਤੀਆਂ।
ਹੂੰ ਹੂੰ
ਸੋ ਬਹੁਤ ਚੰਗਾ ਲੱਗਦਾ ਉਸ ਟਾਈਮ ਤੇ।
ਤੁਸੀਂ ਜਦੋਂ ਪੱਗ ਤੇ ਸਿਤਾਰੇ ਲਾ ਕੇ ਗਾਉਣ ਲੱਗੇ, ਬਹੁਤ ਸਾਰੇ ਗੀਤ ਵੀ ਇਸ ਤਰ੍ਹਾਂ ਦੇ ਬਣੇ, ਉਦੋਂ ਲੋਕ ਕਿਵੇਂ ਮਹਿਸੂਸ ਕਰਦੇ ਨੇ, ਜਾਂ ਖਾਸ ਤੌਰ ਤੇ ਪੰਜਾਬ ਦੇ ਵਿੱਚ ਸਿੱਖ ਸੰਸਥਾਵਾਂ ਨੇ ਤੁਹਾਨੂੰ ਕਦੇ ਇਸ ਕਰਕੇ ਰੈਕੋਗਨਾਈਜ਼ ਕੀਤਾ ਕਿ ਤੁਸੀਂ ਦਸਤਾਰ ਦੀ ਬੜੀ ਪ੍ਰਮੋਸ਼ਨ ਕੀਤੀ?
ਹਾਂਜੀ, ਤੁਸੀਂ ਬਹੁਤ ਵਧੀਆ ਕੁਐਸਚਨ ਕੀਤਾ ਥਿੰਦ ਸਾਹਿਬ, ਕਿਉਂਕਿ ਪਹਿਲਾਂ ਹੀ ਮੈਂ ਸਰਦਾਰ ਸੀ ਜਿਹੜਾ ਫੋਰਨ ਦੇ ਵਿੱਚ ਆਣ ਕੇ, ਮੈਂ ਸਿੰਸ 84 ਤੋਂ ਮੈਂ ਇੰਗਲੈਂਡ 'ਚ ਰਹਿੰਦਾ, ਔਰ ਉਹਨਾਂ ਟਾਈਮਾਂ ਦੇ ਵਿੱਚ ਹਮੇਸ਼ਾ ਹੀ ਜਦੋਂ ਇੰਗਲੈਂਡ 'ਚ ਕੋਈ ਆਉਂਦਾ ਹੁੰਦਾ ਸੀ ਸਰਦਾਰ ਬੰਦਾ, ਤੇ ਉਹਨੂੰ ਕਹਿੰਦੇ ਹੁੰਦੇ ਸੀ, ਸਾਡੇ ਨੇੜੇ ਸਾਊਥ ਹਾਲ ਹੈ ਉੱਥੇ, ਕਹਿੰਦੇ ਹੁੰਦੇ ਸੀ ਚੱਲ ਤੈਨੂੰ ਪਹਿਲੋਂ ਬੰਦਾ ਬਣਾ ਚੱਲੀਏ ਕਿ ਥੋੜਾ ਜਿਹਾ ਸ਼ੇਪ ਸ਼ੂਪ ਕਰਾ ਕੇ ਤੈਨੂੰ ਗਾਂਹ ਫੇਰ ਬਰਮਿੰਘਮ ਲੈ ਕੇ ਜਾਂਦੇ ਹਾਂ।
ਹੂੰ ਹੂੰ
ਮੈਨੂੰ ਵੀ ਇਹੋ ਜਿਹੇ ਲੋਕਾਂ ਨੇ ਬੜਾ ਕੁਝ ਕਿਹਾ ਕਿ ਨਹੀਂ ਯਾਰ, ਤੁਸੀਂ ਪੱਗ ਬੜੀ ਵੱਡੀ ਬੰਨ੍ਹਦੇ ਆ, ਇਹ ਇੰਗਲੈਂਡ 'ਚ ਨਹੀਂ ਚੱਲਣੀ, ਜਾਂ ਇਹ ਮਤਲਬ ਲੋਕਾਂ ਨੇ ਇਸ ਤਰ੍ਹਾਂ ਦਾ ਸਟਾਈਲ ਪਸੰਦ ਨਹੀਂ ਕਰਨਾ। ਪਰ ਅਸੀਂ ਖਾਲਸਾ ਕਾਲਜ ਜਲੰਧਰ ਤੋਂ ਪੜ੍ਹੇ ਹਾਂ ਔਰ ਉੱਥੇ ਵੀ ਇਸੇ ਤਰ੍ਹਾਂ ਹੀ ਪੱਗ ਬੰਨ੍ਹਦੇ ਹੁੰਦੇ ਸੀ ਤੇ ਉਸੇ ਤਰ੍ਹਾਂ ਹੀ ਰਹਿਣਾ ਚਾਹੁੰਦੇ ਸੀ।
ਹੂੰ
ਸੋ ਉਹਦੇ ਕਰਕੇ ਇੱਥੇ ਆਣ ਕੇ ਜਦੋਂ ਮੈਂ ਉਹਨਾਂ ਦੀ ਕੋਈ ਗੱਲ ਨਹੀਂ ਮੰਨੀ, ਮੈਂ ਕਿਹਾ ਵੀ ਮੈਂ ਐਜ ਏ ਸਰਦਾਰ ਹੀ ਇਸੇ ਤਰ੍ਹਾਂ ਪਾਪੂਲਰ ਰਹੂੰਗਾ। ਔਰ ਉਸ ਤੋਂ ਬਾਅਦ ਜਦੋਂ ਮੇਰਾ ਇਹ ਗੀਤ ਆਇਆ ਗੁੜ ਨਾਲੋਂ ਇਸ਼ਕ ਮਿੱਠਾ ਐਂਡ ਦੂਸਰਾ ਤੂਤਕ ਤੂਤਕ ਤੂਤੀਆਂ, ਔਰ ਲੋਕਾਂ ਨੇ ਜਿੱਥੇ ਮੇਰੇ ਗੀਤਾਂ ਨੂੰ ਪਸੰਦ ਕੀਤਾ, ਉੱਥੇ ਉਹਨਾਂ ਨੇ ਮੇਰੀ ਟਰਬਨ ਨੂੰ, ਮੇਰੀ ਪੱਗ ਨੂੰ ਵੀ ਬਹੁਤ ਐਪਰੀਸ਼ੀਏਟ ਕੀਤਾ ਕਿ ਇਹੋ ਜਿਹੀ ਕੰਟਰੀ ਦੇ ਵਿੱਚ ਆਣ ਕੇ ਜਿੱਥੇ ਲੋਕ ਬੜੇ ਕੰਨਾਂ 'ਚ ਮੁੰਦਰਾਂ ਪਾ ਕੇ ਜਾਂ ਬੜੇ ਪਟੇ ਸ਼ਟੇ ਰੱਖ ਕੇ ਗਾਉਂਦੇ ਨੇ, ਉੱਥੇ ਦੇਸੀ ਸਟਾਈਲ ਦੇ ਵਿੱਚ ਪੰਜਾਬੀ ਪੱਗ ਬੰਨ੍ਹ ਕੇ ਗਾਉਣਾ ਇਹ ਬਹੁਤ ਮਾਣ ਵਾਲੀ ਗੱਲ ਹੈ।
ਹੋ ਸਾਹਿਬਾ ਕੀ ਕਹਿਰ ਕਮਾਇਆ ਨੀ ਭਾਈਆਂ ਤੋਂ ਯਾਰ।
ਨੱਚਦਾ ਨੱਚਦਾ ਆ ਜਾ ਨੱਚਦਾ ਪੰਜਾਬ ਵਿਖਾਵਾਂ।
ਸਾਡੇ ਦਰਸ਼ਕ ਵੀ ਵੇਖਦੇ ਰਹਿੰਦੇ ਆ, ਅਕਸਰ ਤੁਹਾਡੇ ਸੁਣਦੇ ਰਹਿੰਦੇ, ਤੁਹਾਡੇ ਗੀਤਾਂ ਦੇ ਵਿੱਚ ਪੰਜਾਬ ਦਾ ਬੜਾ ਜ਼ਿਕਰ ਆਉਂਦਾ।
ਹਾਂਜੀ,
ਜਦੋਂ ਤੁਸੀਂ ਕੋਈ ਕਨਸਰਟ ਸ਼ੁਰੂ ਕਰਦੇ ਹੋ, ਪੰਜਾਬ ਦੀ ਗੱਲ ਸ਼ੁਰੂ ਹੁੰਦੀ ਹੈ।
ਹਾਂਜੀ, ਹਾਂਜੀ।
ਪਰ ਜਦੋਂ ਤੁਸੀਂ ਪੰਜਾਬ ਜਾਂਦੇ ਹੋ, ਪੰਜਾਬ ਦੇ ਲੋਕ ਵੀ ਇਸ ਗੱਲ ਦੀ ਕਦਰ ਕਰਦੇ ਆ ਜਾਂ ਕਿ ਬਾਹਰਲੇ ਲੋਕ ਹੀ ਪੰਜਾਬ ਦੀ ਜ਼ਿਆਦਾ ਕਦਰ ਕਰਦੇ ਆ?
ਪੰਜਾਬ ਦੇ ਵਿੱਚ ਲੋਕ ਜਿਹੜੇ ਆ ਉਹ ਇੰਨੇ ਸੀਰੀਅਸ ਨਹੀਂ ਆ। ਮੈਂ ਜਦੋਂ ਹਮੇਸ਼ਾ ਹੀ, ਜਿਵੇਂ ਤੁਸੀਂ ਗੱਲ ਕੀਤੀ ਕਿ ਮੈਂ ਸਟੇਜ ਦੇ ਉੱਤੇ ਹਮੇਸ਼ਾ ਪੰਜਾਬ ਮੇਰਾ ਰਹੇ ਵਸਦਾ, ਫੁੱਲ ਖਿੜਿਆ ਸਭ ਦੇ ਮਨ ਭਾਉਂਦਾ, ਜਾਂ ਪੰਜਾਬ ਇਹ ਲਹੂ ਪੰਜਾਬ ਦਾ, ਸੋਹਣੇ ਵਤਨਾਂ ਦਾ ਰਾਤੀ ਮੈਨੂੰ ਸੁਪਨਾ ਸੀ ਆਇਆ, ਬਹਿ ਕੇ ਨੀਂਦ ਦੀਆਂ ਲਹਿਰਾਂ ਮੈਂ ਪੰਜਾਬ ਘੁੰਮ ਆਇਆ, ਇਹੋ ਜਿਹੇ ਗੀਤ ਤੋਂ ਸ਼ੁਰੂ ਕਰੀਦਾ।
ਹੂੰ ਹੂੰ ਨਾ ਯਾਰ,
ਲੇਕਿਨ ਜਦੋਂ ਪੰਜਾਬ 'ਚ ਜਾਈਦਾ ਤੇ ਉਹ ਕਹਿੰਦੇ ਯਾਰ ਇੱਥੇ ਤਾਂ ਹੁਣ ਪੰਜਾਬ 'ਚ ਤੁਸੀਂ ਆਉਣੇ ਹੀ ਆ, ਸਾਰੇ ਬੰਦੇ ਬਾਹਰ ਜਾਣ, ਤੁਸੀਂ ਭੰਗੜਾ ਪਾਉਣ ਨੂੰ ਜੀ ਕਰਦਾ ਉੱਥੋਂ ਸ਼ੁਰੂ ਕਰਿਆ ਕਰੋ। ਸੋ ਅਨਦਰ ਥਿੰਗ ਕਿ ਜਦੋਂ ਮੈਂ ਹਮੇਸ਼ਾ ਚਾਦਰ ਕੁੜਤਾ ਤੇ ਉਹ ਮਤਲਬ ਜੈਕਟ, ਹਾਂਜੀ, ਪ੍ਰੋਪਰ ਪੰਜਾਬੀ ਡਰੈਸ ਵਿੱਚ ਪ੍ਰੋਗਰਾਮ ਕਰਦਾ, ਔਰ ਗੋਰੇ ਲੋਕ ਉਹਦੀਆਂ ਬਹੁਤ ਫੋਟੋਆਂ ਖਿੱਚਦੇ, ਬੜੇ ਵੱਡੇ ਤਕੜੇ ਤਕੜੇ ਲੈਵਲ ਤੇ ਉਹਨੂੰ ਪ੍ਰਮੋਟ ਕਰਦੇ।
ਫਰਲੇ ਵਾਲੀ ਪੱਗ।
ਪਰ ਜਦੋਂ ਇੰਡੀਆ ਜਾਈਦਾ ਜਾਂ ਪੰਜਾਬ ਦੇ ਵਿੱਚ, ਉਹ ਕਹਿੰਦੇ ਯਾਰ ਤੁਸੀਂ ਇੱਥੇ ਤਾਂ ਹਰੇਕ ਹੀ ਜਦੋਂ ਮਤਲਬ ਚਾਦਰ ਕੁੜਤਾ ਲਾਈ ਜਾਂਦੇ, ਭਾਈ ਤੁਸੀਂ ਸੂਟ ਪਾਇਆ ਕਰੋ ਜਾਂ ਚਮਕਵੇਂ ਕੱਪੜੇ ਪਾਉਣੇ ਚਾਹੀਦੇ ਜਾਂ ਹੋਰ ਕੁਛ। ਸੋ ਮਤਲਬ ਜਿਹੜੀ ਮੈਂ ਸਮਝਦਾ ਕਿ ਪੰਜਾਬ ਦੀ ਸੋਚਣੀ ਕਾਫੀ ਫੋਰਨ ਨਾਲੋਂ ਚੇਂਜ ਹੈ।
ਤੁਸੀਂ ਤੇ ਨਸਰਤ ਫਤਿਹ ਅਲੀ ਖਾਨ ਇਕੱਠੇ ਰਿਆਜ਼ ਕਰਦੇ, ਰਿਹਰਸਲਸ ਕਰਦੇ, ਬਹੁਤ ਸਾਰੇ ਲੋਕਾਂ ਨੂੰ ਵੇਖੇ।
ਹਾਂਜੀ, ਹਾਂਜੀ।
ਕੀ ਰਿਸ਼ਤਾ ਸੀ ਤੁਹਾਡਾ ਨਸਰਤ ਫਤਿਹ ਅਲੀ ਖਾਨ ਸਾਹਿਬ ਨਾਲ?
ਨੁਸਰਤ ਸਾਹਿਬ ਦਾ ਔਰ ਸਾਡਾ ਰਿਸ਼ਤਾ ਇਹ ਕਹਿ ਸਕਦੇ ਜੀ, ਇੱਕ ਭਰਾਵਾਂ ਵਾਲਾ ਸੀ, ਇੱਕ ਉਸਤਾਦਾਂ ਵਾਲਾ ਤੇ ਸ਼ਾਗਿਰਦਾਂ ਵਾਲਾ ਸੀ। ਮੈਂ ਉਹਨਾਂ ਨੂੰ ਬਹੁਤ ਹੀ ਪਸੰਦ ਕਰਦਾ ਸੀ ਕਿਉਂਕਿ ਸਾਡੀ ਕੰਪਨੀ ਓਰੀਐਂਟਲ ਸਟਾਰ ਏਜੰਸੀ ਉੱਥੇ ਇੰਗਲੈਂਡ ਦੇ ਵਿੱਚ ਸਾਡੀ ਇੱਕੋ ਹੀ ਦੋਨਾਂ ਦੀ ਕੰਪਨੀ ਹੈ।
ਹੂੰ ਹੂੰ
ਮੈਂ ਉਹਨਾਂ ਨੂੰ 92 ਦੇ ਵਿੱਚ ਮਿਲਿਆ ਔਰ ਮੈਂ ਉਹਨਾਂ ਦਾ ਬਹੁਤ ਫੈਨ ਸੀ। ਮੈਂ ਉਹਨਾਂ ਨੂੰ ਬੜਾ ਮਿਲਣਾ ਚਾਹੁੰਦਾ ਸੀ ਇੱਕ ਆਰਟਿਸਟ ਤੌਰ ਤੇ।
ਉਦੋਂ ਉਹ ਵੀ ਮੇਰਾ ਖਿਆਲ ਆ ਸਟਰਗਲ ਹੀ ਕਰ ਰਹੇ ਸੀ, ਉਦੋਂ ਇੰਨੇ ਸਥਾਪਿਤ ਨਹੀਂ ਸੀ।
ਉਦੋਂ ਮਤਲਬ ਇੰਨੇ ਮਸ਼ਹੂਰ ਨਹੀਂ ਸੀਗੇ।
ਹੂੰ ਹੂੰ
ਤੇ ਮੈਂ ਜਦੋਂ ਫਸਟ ਟਾਈਮ ਉਹਨਾਂ ਨੂੰ ਮਿਲਿਆ ਔਰ ਉਹ ਬਹੁਤ ਹੀ ਡਾਊਨ ਟੂ ਅਰਥ ਬੰਦੇ ਸੀ। ਮੈਂ ਉਹਨਾਂ ਨੂੰ ਕਿਹਾ ਜੀ ਕਿ ਮੈਂ ਤੁਹਾਡਾ ਬਹੁਤ ਫੈਨ ਹਾਂ। ਉਹਨਾਂ ਨੇ ਮੈਨੂੰ ਕਿਹਾ ਕਿ ਯਾਰ ਕਮਾਲ ਹੈ, ਮੈਂ ਤੁਹਾਡੇ ਬੜੇ ਗੀਤ ਪਸੰਦ ਕਰਦਾ। ਸੋ ਉਸ ਤੋਂ ਬਾਅਦ ਸਾਡਾ ਉਹ ਐਸਾ ਰਿਸ਼ਤਾ ਸ਼ੁਰੂ ਹੋਇਆ ਕਿ ਜਿੰਨੀ ਕੁ ਵਾਰੀ ਨੁਸਰਤ ਸਾਹਿਬ ਇੰਗਲੈਂਡ 'ਚ ਆਏ ਤੇ ਉਹ ਸਾਡੇ ਕੋਲੇ ਮਤਲਬ ਉੱਥੇ ਇੰਗਲੈਂਡ ਰਹਿੰਦੇ ਰਹੇ ਮੇਰੇ ਕੋਲ, ਔਰ ਮੈਨੂੰ ਜਿੰਨਾ ਵੀ ਟਾਈਮ ਮਿਲਿਆ ਮੈਂ ਉਹਨਾਂ ਨੂੰ as a Guru, as a ਉਸਤਾਦ ਦੇ ਤੌਰ ਤੇ ਉਹਨਾਂ ਤੋਂ ਬਹੁਤ ਕੁਝ ਸਿੱਖਣ ਦੀ ਕੋਸ਼ਿਸ਼ ਕੀਤੀ।
ਜਿਹੜਾ ਤੂਤਕ ਤੂਤਕ ਤੂਤੀਆਂ ਸੀ, ਬੇਸ਼ੱਕ ਉਹ ਨਿਰਾਰਥਕ ਸ਼ਬਦ ਸੀ ਜਾਂ ਪੰਜਾਬ ਦੇ ਮੁਹਾਵਰਿਆਂ ਦੇ ਵਿੱਚ ਜਾਂ ਆਮ ਲੋਕਾਂ ਦੇ ਵਰਤਨ ਦੇ ਵਿੱਚ ਕਈ ਗੱਲਾਂ ਆਉਂਦੀਆਂ ਸੀ, ਉਹ ਕਿੱਥੋਂ ਗੀਤ ਪੈਦਾ ਹੋਇਆ, ਕਿਸ ਨੇ ਲਿਖਿਆ ਤੇ ਕਿਵੇਂ ਤੁਹਾਡੇ ਜ਼ਿਹਨ ਚ ਆਈ ਗੱਲ ਉਹ?
ਹਾਂਜੀ, ਹਾਂਜੀ। ਉਹ ਮੇਰੇ ਇੱਕ ਦਿਮਾਗ 'ਚ ਟਿਊਨ ਸੀ ਉਹ ਕਿ ਜਿਹੜੀ ਉਹ ਬਾਜੇ ਵਾਲੇ ਇੰਡੀਆ 'ਚ ਵਜਾਉਂਦੇ ਹੁੰਦੇ ਸੀ ਹਮੇਸ਼ਾ ਹੀ, ਜਿਹਦੇ ਉੱਤੇ ਕੋਈ ਲਫ਼ਜ਼ ਨਹੀਂ ਸੀਗਾ। ਐਂਡ ਆਪਾਂ ਹਰੇਕ ਵਿਆਹ ਦੇ ਉੱਤੇ ਉਹ 'ਚ ਡਾਂਸ ਕਰਦੇ ਹੁੰਦੇ ਸੀ, ਲੇਕਿਨ ਕਿਸੇ ਨੂੰ ਕੋਈ ਪਤਾ ਨਹੀਂ ਸੀ ਇਹ ਗਾਣਾ ਕੀ ਹੈ ਜਾਂ ਇਹ 'ਤੇ ਟਿਊਨ ਕੀ ਹੈ। ਤੇ ਉਹ ਜਦੋਂ ਮੈਂ ਇੰਗਲੈਂਡ 'ਚੋਂ ਅਸੀਂ ਰਿਕਾਰਡਿੰਗ ਕਰਨ ਗਏ ਜਲੰਧਰ, ਤਾਂ ਸਾਡੇ ਪ੍ਰੋਫੈਸਰ ਇੰਦਰਜੀਤ ਸਿੰਘ, ਖਾਲਸਾ ਕਾਲਜ ਜਲੰਧਰ, ਸਾਡੇ ਮਿਊਜ਼ਿਕ ਦੇ ਉਦੋਂ ਇੰਚਾਰਜ ਸੀਗੇ। ਐਂਡ ਅਸੀਂ ਉਹਨਾਂ ਨੂੰ ਗੱਲ ਕੀਤੀ ਕਿ ਯਾਰ ਮੇਰੇ ਉਹ ਦਿਮਾਗ 'ਚ ਇੱਕ ਟਿਊਨ ਹੈ ਪਰ ਲੇਕਿਨ ਕੋਈ ਲਫ਼ਜ਼ ਚਾਹੀਦਾ। ਉਹ ਕਹਿੰਦੇ ਯਾਰ ਅਸੀਂ ਇੱਕ ਭੰਗੜੇ ਦੇ ਵਿੱਚ ਬੋਲੀ ਯੂਜ਼ ਕਰਦੇ ਹਾਂ ਕਿ ਬਹੁਤ ਤੇਜ਼ ਫਾਸਟ ਜਦੋਂ ਅਸੀਂ ਕੋਈ ਐਕਸ਼ਨ ਕਰਦੇ ਹਾਂ ਤੇ then ਉਸ ਤੋਂ ਬਾਅਦ ਇੱਕਦਮ ਡ੍ਰੌਪ ਕਰਕੇ ਅਸੀਂ ਹੌਲੀ ਕਹਿੰਦੇ ਤੂਤਕ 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 ਤੂਤੀਆਂ ਹੇ ਜਮਾਲੋ ਨੀ ਆ ਜਾ ਤੂਤਾਂ ਵਾਲੇ ਖੂਹ ਤੇ ਹੇ ਜਮਾਲੋ।
ਹਾਂਜੀ,
ਤੇ ਮੈਂ ਕਿਹਾ ਯਾਰ ਇਹੀ ਟਿਊਨ ਹੈ। ਹਾਂਜੀ, ਸੋ ਉੱਥੋਂ ਫਿਰ ਸਾਡੇ ਮੁੰਡਾ ਪੜ੍ਹਦਾ ਸੀ ਉੱਥੇ ਵੀਰ ਰਹੀਮਪੁਰੀ, ਅਸੀਂ ਉਹਨੂੰ ਕਿਹਾ ਵੀ ਤੂੰ ਵਰਡਿੰਗ ਲਿਖ।
ਹਾਂਜੀ,
ਫਿਰ ਉਹਨਾਂ ਨੇ ਕਿਹਾ ਵੀ ਪ੍ਰੋਫੈਸਰ ਸਾਹਿਬ ਕਹਿੰਦੇ ਵੀ ਜਿਹੜੀ ਵਰਡਿੰਗ ਹੈ ਉਹ ਬੜੀ ਸੈਂਸਬਲ ਹੋਣੀ ਚਾਹੀਦੀ ਹੈ ਕਿ ਕੁੜੀ ਦੀ ਪ੍ਰੇਜ਼ ਕੀਤੀ ਜਾਵੇ ਬਹੁਤ ਵਧੀਆ ਢੰਗ ਨਾਲ। ਸੋ ਮੈਂ ਸਮਝਦਾ ਕਿ ਉਹਨਾਂ ਨੇ ਬਹੁਤ ਵਧੀਆ ਢੰਗ ਨਾਲ ਲਿਖਿਆ ਕਿ ਤੇਰਾ ਮੱਥਾ ਬੜਾ ਸੋਹਣਾ, ਹਾਂਜੀ ਹਾਂਜੀ, ਉੱਤੇ ਟਿੱਕਾ ਮਨਮੋਹਣਾ।
ਜਮਾਲੋ ਦਾ।
ਸੋ ਉਹ ਐਸਾ ਇੱਕ ਗੀਤ ਬਣਿਆ ਔਰ ਟਿਊਨ ਵੈਦ ਪਹਿਲਾਂ ਹੀ ਬਹੁਤ ਅੱਛੀ ਸੀ, ਲੇਕਿਨ ਜਦੋਂ ਅਸੀਂ ਉਹ ਰਿਕਾਰਡ ਕੀਤਾ ਬੰਬੇ ਦੇ ਵਿੱਚ ਤਾਂ ਜਿਹੜੇ ਮਿਊਜ਼ੀਸ਼ੀਅਨ ਸੀ ਉਹ ਪਹਿਲਾਂ ਹੀ ਸਾਨੂੰ ਕਹਿ ਰਹੇ ਸੀ ਕਿ ਇਹ ਜਿਹੜਾ ਗੀਤ ਹੈ ਇਹ ਬਹੁਤ ਸੁਪਰ ਹਿੱਟ ਹੋਊਗਾ, ਇਹ ਬਹੁਤ ਚੰਗਾ ਗੀਤ ਹੈ, ਬਹੁਤ ਦਿਲ ਨੂੰ ਖੁੱਭਦਾ ਹੈ। ਪਰ ਉਹ ਇੰਨਾ ਸੁਪਰ ਹਿੱਟ ਹੋਊਗਾ ਇਹ ਅਸੀਂ ਕਦੇ ਨਹੀਂ ਸੀ ਸੋਚਿਆ, ਪਰ ਉਹ ਲੋਕਾਂ ਨੇ ਬਹੁਤ ਹੀ ਜ਼ਿਆਦਾ ਉਹਨੂੰ ਪਿਆਰ ਦਿੱਤਾ।
ਆ ਜਾ ਤੂਤਾਂ ਵਾਲੇ ਖੂਹ ਤੇ ਵੀ ਉੱਥੇ ਗੱਲਾਂ ਕਰੀਏ ਮੂੰਹ ਤੇ, ਤੂਤਕ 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 ਤੂਤੀਆਂ।
ਤੁਹਾਡੇ ਗੀਤ ਜਿਹੜੇ ਆ ਅਕਸਰ ਉਹਨਾਂ ਦੇ ਵਿੱਚ ਮਾਂ ਦਾ ਬੜਾ ਜ਼ਿਕਰ ਆਉਂਦਾ, ਮਾਵਾਂ ਕਿਵੇਂ ਮਹਿਸੂਸ ਕਰਦੀਆਂ ਨੇ, ਪੂਰਨ ਪੁੱਤ ਪਰਦੇਸੀ ਜਾਂਦੇ, ਇੱਕ ਭੈਣ ਚਿੱਠੀ ਲਿਖਦੀ ਆ।
ਹਾਂਜੀ ਹਾਂਜੀ ਹਾਂਜੀ
ਔਰ ਕਿਉਂਕਿ ਮੇਰਾ ਖਿਆਲ ਹੈ ਤੁਹਾਡੀ ਕਾਮਯਾਬੀ ਦਾ ਰਾਜ਼ ਇਹ ਵੀ ਹੈ ਕਿਉਂਕਿ ਤੁਸੀਂ ਕਦੇ ਇਹ ਨਹੀਂ ਕਿ ਤੇਰੀਆਂ ਪਿੰਜਣੀਆਂ ਬੜੀਆਂ ਸੋਹਣੀਆਂ ਨੇ ਤੇ ਤੇਰਾ ਇਹ ਤੇ ਉਹ ਜਿਹੜੇ ਅਕਸਰ ਗੀਤ ਚੱਲਦੇ ਨੇ, ਇਹ ਜਿਹੜਾ ਗੀਤ ਸੀ ਜਾਂ ਮਾਵਾਂ ਦੇ ਵਿੱਚ ਜ਼ਿਕਰ ਆਉਂਦਾ, ਤੁਹਾਡੇ ਮਾਤਾ ਜੀ ਕਿੱਥੇ ਰਹਿੰਦੇ ਜੀ?
ਹਾਂਜੀ ਹਾਂਜੀ। ਮੇਰੇ ਮਾਤਾ ਜੀ ਇੱਥੇ ਕੈਨੇਡਾ 'ਚ ਹੀ, ਇੱਥੇ ਵੀ ਰਹਿੰਦੇ ਸੀਗੇ ਜੀ, ਤੇ ਲੇਕਿਨ ਉਹਨਾਂ ਦਾ ਜੀਅ ਨਹੀਂ ਲੱਗਿਆ, ਉਹ ਫੇਰ ਵਾਪਸ ਇੰਡੀਆ ਚਲੇ ਗਏ।
ਅੱਜ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ ਹੀ ਦਿਲ ਕਰਦਾ।
ਮੈਂ ਐਕਚੁਅਲੀ ਜ਼ਿਆਦਾ ਫੈਮਿਲੀ Song ਗੀਤ ਗਾ ਕੇ ਜ਼ਿਆਦਾ ਮੈਨੂੰ ਸੈਟਿਸਫੈਕਸ਼ਨ ਮਿਲਦੀ, because ਜਦੋਂ ਮੇਰਾ ਪਹਿਲਾ ਵੀ ਗੀਤ, ਪਹਿਲੀਆਂ ਟੇਪਾਂ 'ਚ ਵੀ ਤੁਸੀਂ ਦੇਖੋਗੇ ਮਾਵਾਂ ਠੰਡੀਆਂ ਛਾਵਾਂ, ਪੁੱਤ ਪਰਦੇਸੀ ਹੋਣ ਜਿਨ੍ਹਾਂ ਦੇ ਰਾਹਾਂ ਉਡੀਕਣ ਮਾਵਾਂ।
ਸ਼ਾਮਾ
ਫਿਰ ਮੇਰਾ ਉਸ ਤੋਂ ਵੀ ਗੀਤ ਬਾਅਦ ਆਇਆ ਸੀ ਪੁੱਤਰ ਮਿੱਠੜੇ ਮੇਵੇ ਰੱਬ ਸਭ ਨੂੰ ਦੇਵੇ, ਹਾਂਜੀ। ਐਂਡ ਫਿਰ ਮੈਂ ਦਾਜ ਨੂੰ ਕਰ ਦਿਓ ਬੰਦ ਮੁੰਡਿਓ, ਈਦਾਂ ਦੇ ਗੀਤ ਵੀ ਗਾਏ। ਫਿਰ ਮੈਂ ਜਿਹੜੇ ਪੱਥਰਾਂ ਦੀ ਦੁਨੀਆ 'ਚ ਪੱਥਰਾਂ ਦੀ ਧਰਤੀ ਤੇ ਪੱਥਰ ਦਿਲਾਂ ਦੇ ਬੇਲੀ ਯਾਰ, ਪਰ ਮਾਵਾਂ ਦੀਆਂ ਨਿੱਘੀਆਂ ਅਸੀਸਾਂ ਦੇ ਸਹਾਰੇ ਪੁੱਤ ਵਸਦੇ ਸਮੁੰਦਰਾਂ ਤੋਂ ਪਾਰ, ਇਹੋ ਜਿਹਾ ਗੀਤ ਗਾਏ। ਫਿਰ ਜਿਵੇਂ ਪਿੜ ਖਾਲੀ ਕਰਾ ਲੈ ਜੀਜਾ ਅੱਜ ਸਾਲੀ ਤੇਰੀ ਨੇ ਨੱਚਣਾ ਵੇ, ਨੱਚ ਕੇ ਵਿਖਾ ਦੇ ਭਾਬੀ ਅੱਜ ਮੰਨ ਲੈ ਦਿਓਰ ਦਾ ਕਹਿਣਾ। ਸੋ ਕਹਿਣ ਤੋਂ ਮਤਲਬ ਕਿ ਇਹੋ ਜਿਹੇ ਗੀਤ ਜਿਹੜੇ ਫੈਮਿਲੀ ਟਾਈਪ, ਜਿਹੜੇ ਕਿ ਅਸੀਂ ਇੱਕ ਪਰਿਵਾਰ ਦੇ ਵਿੱਚ ਬੈਠ ਕੇ ਸੁਣ ਸਕੀਏ। ਹੁਣ ਦੇਖਣ ਵਾਲਾ ਜ਼ਮਾਨਾ ਤਾਂ ਹੁਣ ਆਇਆ, ਕਿਉਂਕਿ ਸਾਡੇ ਵੇਲੇ ਤਾਂ ਸਿਰਫ ਸੁਣਨ ਵਾਲੀ ਗੱਲ ਸੀ, ਤੇ ਜਦੋਂ ਸੁਣਨ ਵਾਲੀ ਗੱਲ ਸੀ ਤੇ ਅਸੀਂ ਸੋਚਦੇ ਸੀ ਕਿ ਇਹੋ ਜਿਹੀ ਗੱਲ ਕੀਤੀ ਜਾਵੇ ਜਿਹੜਾ ਕਿ ਅਸੀਂ ਪਰਿਵਾਰ 'ਚ ਬੈਠ ਕੇ ਸੁਣ ਸਕੀਏ।
ਸੁਣਨ ਵਾਲੀ ਗੱਲ ਸੀ ਆ।
ਔਰ ਦੂਸਰਾ ਇੱਦਾਂ ਵੀ ਜਿਹੜੇ ਲੋਕ ਡਾਂਸ ਕਰਨਾ ਚਾਹੁੰਦੇ ਆ ਉਹਨਾਂ ਲਈ ਡਾਂਸ ਵਾਲੇ ਵੀ ਬਗੈਰ ਦੇਖਣ ਤੋਂ, ਬਗੈਰ ਵੀਡੀਓ ਤੋਂ ਉਹ ਵਧੀਆ ਡਾਂਸ ਕਰ ਸਕਣ। ਤੇ ਇਹੋ ਜਿਹੇ ਗੀਤਾਂ ਨੂੰ ਮੈਨੂੰ ਲੋਕਾਂ ਨੇ ਬੜਾ ਪਿਆਰ ਸਤਿਕਾਰ ਦਿੱਤਾ। ਹਾਲਾਂਕਿ ਇੰਨੇ ਖੜਕੇ ਦੜਕੇ ਵਾਲੀ ਹੁਣ ਗਾਇਕੀ ਹੈ ਕਿ ਪਤਾ ਹੀ ਨਹੀਂ ਲੱਗਦਾ ਕਿ ਮੰਨ ਲਓ ਹਰ ਜਿਹੜਾ ਸਿੰਗਰ ਆ ਉਹ ਡੁੰਗ ਲੁੱਕ ਲੁੱਕ ਡੁੰਗ ਡੁੰਗ ਇੱਥੋਂ ਹੀ ਸ਼ੁਰੂ ਹੁੰਦਾ। ਲੇਕਿਨ ਮੇਰੀ ਇੱਕ ਸੋਚਣੀ ਸੀ ਕਿ ਯਾਰ ਮੇਰੇ ਕੋਲ ਚੰਨ ਗੁਰਾਇਆਂ ਵਾਲੇ ਸਾਹਿਬ ਦਾ ਬਹੁਤ 5-6 ਸਾਲ ਪੁਰਾਣਾ ਗੀਤ ਪਿਆ ਸੀਗਾ ਐਂਡ ਉਹ ਇਸ ਕਰਕੇ ਉਹ ਧੱਕੇ ਨਾਲ ਮਤਲਬ ਰਿਕਾਰਡ ਹੀ ਨਹੀਂ ਸੀ ਹੁੰਦਾ ਕਿ ਮਤਲਬ ਇਹ ਇਦਾਂ ਦਾ ਗੀਤ ਸ਼ਾਇਦ ਚੱਲਣਾ ਨਹੀਂ, ਪਰ ਮੈਨੂੰ ਸੀਗਾ ਦਿਲ ਨੂੰ ਕਿ ਵਾਕਈ ਗੀਤ ਇਹ ਜ਼ਰੂਰ ਚੱਲੂਗਾ। ਸੋ ਅਸੀਂ ਉਹ ਰਿਕਾਰਡ ਕੀਤਾ ਕਿ ਵੇਖ ਲਈ ਵਲੈਤ ਯਾਰੋ ਵੇਖ ਲਈ ਵਲੈਤ, ਗੋਰਿਆਂ ਰੰਗਾਂ ਦੇ ਵਿੱਚ ਦਿਲ ਨੇ ਬਲੈਕ, ਵੰਨ ਸਵੰਨੇ ਖਾਣੇ ਖਾ ਕੇ ਜਾਣੀ ਪੀਜ਼ੇ ਨੂਡਲ ਬਰਗਰ ਖਾ ਕੇ ਫਿਰ ਵੀ ਦਿਲ ਨਹੀਂ ਉਹ ਭਰਦਾ, ਪਰ ਮੇਰਾ ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਖਾਣ ਨੂੰ ਬੜਾ।
ਖਾਣ ਨੂੰ ਬੜਾ ਹੀ ਦਿਲ ਕਰਦਾ।
ਉਹ ਲੋਕਾਂ ਨੇ ਫਿਰ ਮੇਰੇ ਸਾਰੇ ਗੀਤਾਂ ਚੋਂ ਫਿਰ ਬਹੁਤ ਜ਼ਿਆਦਾ ਐਪਰੀਸ਼ੀਏਟ ਕੀਤਾ। ਸੋ ਮੈਂ ਚਾਹੁੰਦਾ ਕਿ ਫੈਮਿਲੀ ਗੀਤ ਮੈਨੂੰ ਵੀ ਗਾ ਕੇ ਬਹੁਤ ਸਵਾਦ ਆਉਂਦਾ ਔਰ ਲੋਕਾਂ ਨੂੰ ਵੀ ਮੇਰੇ ਤੋਂ ਉਮੀਦ ਹੈ ਕਿ ਕੋਈ ਨਾ ਕੋਈ ਇਹੋ ਜਿਹਾ ਗੀਤ ਹੋਵੇ।
ਪਰ ਨਾਲ ਦੀ ਨਾਲ ਅੱਜ ਕੱਲ੍ਹ ਗੀਤਾਂ ਦੇ ਵਿੱਚ ਕੁੜੀਆਂ ਨਾਲ ਨਚਾਉਣੀਆਂ, ਡਿਊਟ ਗਾਉਣੇ, ਇਹ ਕਾਫੀ ਪ੍ਰਚਲਿਤ ਹੋ ਰਿਹਾ ਤੇ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇਹ ਤਜਰਬਾ ਨਹੀਂ ਕੀਤਾ, ਵਜ੍ਹਾ?
ਮੈਂ ਮਤਲਬ ਮੈਨੂੰ ਡਿਊਟ ਗੀਤ ਜਿਹੜੀ ਗਾਇਕੀ ਪਹਿਲੋਂ ਜਿਵੇਂ ਸਦੀਕ ਸਾਹਿਬ ਸੀ ਜਾਂ ਦੀਦਾਰ ਸੰਧੂ ਜੀ ਸੀ, ਮੈਂ ਉਹਨਾਂ ਦਾ ਬਹੁਤ ਫੈਨ ਹਾਂ। ਉਦੋਂ ਇੱਕ ਆਪਣਾ ਉਹਨਾਂ ਦਾ ਇੱਕ ਆਪਣਾ ਸਟਾਈਲ ਸੀ, ਲੇਕਿਨ ਮੈਂ ਸੋਲੋ ਗਾਇਕੀ 'ਚ ਬਹੁਤ ਜ਼ਿਆਦਾ ਬਲੀਵ ਕਰਦਾ, because ਅਸੀਂ ਐਜ਼ ਏ ਸੋਲੋ ਗਾਇਕ ਉੱਠੇ ਹਾਂ ਔਰ ਸਾਨੂੰ ਸੋਲੋ ਗਾਇਕਾਂ ਨਾਲ ਹੀ ਲੋਕਾਂ ਨੇ ਪਸੰਦ ਕੀਤਾ ਸਾਨੂੰ।
ਜੀ।
ਸੋ ਉਹਦੇ ਕਰਕੇ ਮੈਂ ਸਿਰਫ ਮਹਿੰਦੀ ਸ਼ਗਨਾਂ ਦੀ ਦੇ ਵਿੱਚ ਜਿਹੜੇ ਗੀਤ ਐਜ਼ ਏ ਡਿਊਟ ਗੀਤ ਆਸ਼ਾ ਜੀ ਨਾਲ ਗੀਤ ਰਿਕਾਰਡ ਕੀਤੇ ਸੀ, ਲੇਕਿਨ ਮੈਂ ਸੋਲੋ ਆਪਣੀ ਟੇਪ ਦੇ ਵਿੱਚ ਕਦੇ ਵੀ ਡਿਊਟ ਗੀਤ ਨਹੀਂ ਕੋਈ ਗਾਇਆ ਨਾ, ਔਰ ਨਾ ਕੋਸ਼ਿਸ਼ ਕੀਤੀ ਹੈ ਜਿਹੜੀ ਹੁਣ ਜਿੱਦਾਂ ਵੀਡੀਓ ਬਣਦੀ ਹੈ ਕਿ ਉਹਦੇ ਵਿੱਚ ਕੋਈ ਕੁੜੀਆਂ ਦਾ ਕੋਈ ਐਸਾ ਸੀਨ ਹੋਵੇ। ਜਿਵੇਂ ਸਾਡੇ ਗੀਤ ਪਹਿਲੋਂ ਫੈਮਿਲੀ 'ਚ ਸੁਣਨ ਵਾਲੇ ਸੀ, ਹੁਣ ਅਸੀਂ ਉਹੀ ਕੋਸ਼ਿਸ਼ ਕਰਦੇ ਹਾਂ ਕਿ ਜਿਹੜੇ ਸੁਣਨ ਵਾਲੇ ਵੀ ਹੋਣ ਔਰ ਵੇਖਣ ਵਾਲੇ ਵੀ ਹੋਣ। ਜਿਵੇਂ ਹੁਣ ਚੱਲ ਹੁਣ ਭੰਗੜਾ ਪਾਈਏ, ਉਹਦੇ ਵਿੱਚ ਇੱਕ ਬਹੁਤ ਹੀ ਪ੍ਰੋਪਰ ਵੀਡੀਓ ਅਸੀਂ ਬਣਾਈ। ਮਾਂ ਦੇ ਹੱਥਾਂ ਦੀਆਂ ਪੱਕੀਆਂ ਰੋਟੀਆਂ ਬਹੁਤ ਹੀ ਇੱਕ ਫੀਲਿੰਗ ਵਾਲੀ ਵੀਡੀਓ ਬਣਾਈ। ਫਿਰ ਤੂਤਾਂ ਵਾਲੇ ਖੂਹ ਦੇ ਬੰਨੇ ਨੀ ਮੁੰਡਾ ਫਿਰੇ ਚੂਪਦਾ ਗੰਨੇ, ਉਹ ਵੀ ਇੱਕ ਪੂਰਾ ਕਲਚਰ, ਖੂਹ, ਉਹ ਗੰਨੇ, ਉਹ ਪਾਥੀਆਂ, ਉਹ ਪੰਜਾਬ ਦਾ ਫੋਕ ਸਾਰਾ ਦਿਖਾ ਲਿਆ। ਤੇ ਉਹ ਜਦੋਂ ਮੈਂ ਸ਼ੂਟ ਕਰ ਰਿਹਾ ਸੀ ਚੰਡੀਗੜ੍ਹ ਦੇ ਨੇੜੇ, ਤੇ ਉੱਥੇ ਦੀ ਪ੍ਰੈਸ ਨੇ ਬੜੀ ਵਧੀਆ ਗੱਲ ਲਿਖੀ ਕਿ ਦੇਖੋ ਇੱਕ ਜਿਹੜੇ ਪੰਜਾਬ ਦੇ ਬੰਦੇ ਆ ਉਹ ਜਾ ਕੇ ਮੋਰੀਸ਼ੀਅਸ ਜਾਂ ਕੈਨੇਡਾ ਜਾਂ ਅਮਰੀਕਾ 'ਚ ਜਾ ਕੇ ਸ਼ੂਟ ਕਰਦੇ ਆ, ਤੇ ਮਲਕੀਤ ਸਿੰਘ ਇੰਗਲੈਂਡ ਤੋਂ ਆਣ ਕੇ ਪੰਜਾਬ 'ਚ ਸ਼ੂਟ ਕਰ ਰਿਹਾ।
ਜੇ ਸਾਡੇ ਵੇਖਣ ਤੇ ਸੁਣਨ ਵਾਲਿਆਂ ਨਾਲ ਤੁਸੀਂ ਦੋ ਬੋਲ ਸਾਂਝੇ ਕਰ ਸਕੋ, ਜਿਹੜਾ ਗੀਤ ਤੁਸੀਂ ਗਾਇਆ ਸੀ ਜਿੱਥੇ ਭੈਣ ਚਿੱਠੀ ਲਿਖਦੀ ਆ ਤੇ ਮਾਂ ਦੇ ਬਾਰੇ ਗੱਲਬਾਤ ਚੱਲਦੀ ਆ, ਪੂਰਨ ਪੁੱਤ ਪਰਦੇਸੀ ਜਾਂਦੇ।
ਹਾਂਜੀ ਹਾਂਜੀ ਹਾਂਜੀ, ਉਹ ਮੇਰਾ ਗੀਤ ਸੀਗਾ ਜੀ ਤੂਤਕ ਤੂਤਕ ਤੂਤੀਆਂ, ਕੈਸੇਟ ਦੇ ਵਿੱਚ ਹੀ ਸੀਗਾ, ਤੇ ਉਹਦੇ ਵਿੱਚ ਮਤਲਬ ਮਾਵਾਂ ਠੰਡੀਆਂ ਛਾਵਾਂ ਪੁੱਤ ਪਰ, ਮਾਵਾਂ ਠੰਡੀਆਂ ਛਾਵਾਂ, ਮਾਵਾਂ ਠੰਡੀਆਂ ਛਾਵਾਂ, ਨੀ ਚਿੱਠੀਏ ਵਤਨਾਂ ਦੀਏ ਤੈਨੂੰ ਚੁੰਮ ਅੱਖੀਆਂ ਨਾਲ ਲਾਵਾਂ, ਪੁੱਤ ਪਰਦੇਸੀ ਹੋਣ ਜਿਨ੍ਹਾਂ ਦੇ
ਪੁੱਤ ਪਰਦੇਸੀ ਹੋਣ ਜਿਨ੍ਹਾਂ ਦੇ, ਰਾਵਾਂ ਉਡੀਕਣ ਮਾਵਾਂ।
ਮਾਵਾਂ ਠੰਡੀਆਂ ਛਾਵਾਂ।
ਕਿਆ ਬਾਤ ਹੈ ਜੀ, ਬਹੁਤ ਕਮਾਲ ਹੈ। ਅਖੀਰ ਦੇ ਵਿੱਚ ਸਾਡੇ ਵੇਖਣ ਤੇ ਸੁਣਨ ਵਾਲਿਆਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਇਹੀ ਕਹੂੰਗਾ ਜੀ ਸਾਰੇ ਦਰਸ਼ਕਾਂ ਨੂੰ, ਦੇਸ ਪ੍ਰਦੇਸ ਪ੍ਰੋਗਰਾਮ ਵੇਖਣ ਵਾਲਿਆਂ ਨੂੰ, ਕਿ ਮੇਰੇ ਵੱਲੋਂ ਤੁਹਾਨੂੰ ਬਹੁਤ ਬਹੁਤ ਤੁਹਾਨੂੰ ਸਤਿ ਸ੍ਰੀ ਅਕਾਲ ਔਰ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਸੁਣਦੇ ਆ ਰਹੇ ਹੋ। ਲਾਸਟ ਐਲਬਮ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ, ਜਿਹੜਾ ਇੱਥੇ ਕੈਨੇਡਾ ਤੇ ਅਮਰੀਕਾ ਵਿੱਚ ਮਿਊਜ਼ਿਕ ਵੇਜ਼ ਵੱਲੋਂ ਕੱਢੀ ਗਈ ਸੀ। ਉਹਨੂੰ ਬਹੁਤ ਤੁਸੀਂ ਰਿਸਪੈਕਟ, ਬਹੁਤ ਪਿਆਰ ਨਾਲ ਸਾਰੇ ਗਾਣਿਆਂ ਨੂੰ ਬੜਾ ਹਿੱਟ ਕੀਤਾ।
ਹੋ ਕਾਲੀ ਐਨਕ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆਂ।
ਮੈਂ ਤਾਂ ਇਹੀ ਕਹੂੰਗਾ ਔਰ ਵਧੀਆ ਗਾਇਕੀ ਸੁਣੋ ਔਰ ਚੰਗੀਆਂ ਵੀਡੀਓ ਦੇਖੋ, ਚੰਗੇ ਕਲਾਕਾਰਾਂ ਨੂੰ ਐਪਰੀਸ਼ੀਏਟ ਕਰੋ ਔਰ ਤੁਸੀਂ ਉਹਨਾਂ ਦੇ ਵਧੀਆ ਗੀਤ ਸੁਣੋ, ਪੰਜਾਬੀ ਮਾਂ ਬੋਲੀ ਦੀ ਸੇਵਾ ਕਰੋ। ਔਰ ਮੈਂ ਹਮੇਸ਼ਾ ਹੀ ਕਹਿੰਦਾ ਆਇਆ ਕਿ ਹੋ ਜਿੰਦ ਮਾਹੀ ਜੇ ਚੱਲਿਓ, ਜਿੰਦ ਮਾਹੀ ਜੇ ਚੱਲਿਓ ਪਰਦੇਸ, ਕਦੀ ਨਾ ਭੁੱਲੀਂ ਓਏ, ਕਦੀ ਨਾ ਭੁੱਲੀਂ ਆਪਣਾ ਦੇਸ ਓਏ, ਆਪਣੀ ਬੋਲੀ ਓਏ, ਆਪਣੀ ਬੋਲੀ ਤੇ ਆਪਣਾ ਭੇਸ ਵੇ। ਇੱਕ ਪਲ ਬਹਿ ਜਾਣਾ, ਇੱਕ ਪਲ ਬਹਿ ਜਾਣਾ ਮੇਰੇ ਕੋਲ ਤੇਰੇ ਮਿੱਠੜੇ ਈ ਓਏ, ਹੋ ਤੇਰੇ ਮਿੱਠੜੇ ਹੀ ਲੱਗਦੇ ਬੋਲ ਹਾਏ। ਸੋ ਇਹੀ ਕਹੂੰਗਾ ਵੀ ਆਪਣੀ ਬੋਲੀ, ਆਪਣੀ ਕਲਚਰ ਨਾਲ ਪਿਆਰ ਰੱਖੋ। ਸੋ ਧੰਨਵਾਦ।
Thank you.
ਮਿਹਰਬਾਨੀ, thank you.
Motorcycle ਉੱਤੇ ਆਉਂਦਾ ਪੁੱਤ ਸਰਦਾਰਾਂ ਦਾ। ਉਹ ਚਾਰ ਦਿਨਾਂ ਦੀ ਐ ਜ਼ਿੰਦਗਾਨੀ, ਹੁੰਦਾ ਰੂਪ ਪਰਾਉਣਾ ਵੀ ਅੱਜ ਮੈਂ, ਵੀ ਅੱਜ ਮੈਂ। ਕਾਲੀ ਐਨਕ ਨਾ ਲਾਇਆ ਕਰ ਨੀ, ਤੂੰ ਪਹਿਲਾਂ ਹੀ ਸੋਹਣੀ ਆਂ।